ਕੁੱਪ ਰੋਡ ਮਲੌਦ ਉੱਪਰ ਖੜਾ ਵਾਂ ਇਸ ਵੇਲੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਸ ਮੁੱਦੇ ਦੇ ਉੱਪਰ ਇਹ ਵੀਡੀਓ ਅੱਜ ਹੋਣ ਜਾ ਰਹੀ ਹੈ, ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸੰਬੰਧਿਤ ਅਧਿਕਾਰੀਆਂ ਤੱਕ ਜਾਂ ਕੋਈ ਵੀ ਵਿਭਾਗ ਹੋਊਗਾ ਜਿਹੜਾ ਉਹਦੇ ਤੱਕ ਇਹ ਗੱਲਬਾਤ ਪਹੁੰਚ ਸਕੇ, ਤਾਂ ਜੋ ਇਹਦਾ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਹੱਲ ਨਿਕਲ ਸਕੇ। Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮੈਂ ਮਲੌਦ ਦੇ ਵਿੱਚ ਮੌਜੂਦ ਹਾਂ। ਜਦੋਂ ਕੁੱਪ ਤੋਂ ਮਲੌਦ ਵਾਲੀ ਸਾਈਡ ਨੂੰ ਆਉਂਦੇ ਆ ਤਾਂ ਰੋਡ ਦੇ ਉੱਪਰ ਆਹ ਟੋਭਾ ਤੁਹਾਨੂੰ ਦਿਖਦਾ ਹੋਊਗਾ ਇੱਥੇ। ਹਰ ਵਾਰ ਜਦੋਂ ਤੁਸੀਂ ਆਉਂਦੇ ਹੋ ਇੱਥੇ ਤਾਂ ਇੱਥੇ ਸਰਕਾਰੀ ਪੈਸੇ ਦੀ ਕਹਿ ਲਈਏ ਜਾਂ ਸਰਕਾਰੀ ਚੀਜ਼ਾਂ ਦੀ ਕਹਿ ਲਈਏ, ਇੱਕ ਬਹੁਤ ਬੁਰੇ ਤਰੀਕੇ ਦੇ ਨਾਲ ਅ ਉਹਨੂੰ ਖਰਾਬ ਕੀਤਾ ਜਾ ਰਿਹਾ। ਹੁਣ ਪਹਿਲੀ ਚੀਜ਼ ਤੇ ਮੈਂ ਆਉਂਗਾ, ਇਹ ਸਕੂਲ ਜ਼ੋਨ ਦਾ ਬੋਰਡ ਹੈ, ਸਕੂਲ ਜ਼ੋਨ ਦਾ ਬੋਰਡ ਹੈ। ਇੱਥੇ ਸਪੀਡ ਲਿਖੀ ਹੈ ਤੀਹ ਕਿਲੋਮੀਟਰ ਤੇ ਆ ਬੁਲਟ ਨਿਕਲ ਰਿਹਾ ਤੁਹਾਡੇ ਸਾਹਮਣੇ, ਇਹਦੀ ਸਪੀਡ ਚਾਲੀ ਤੋਂ ਪੰਜਾਹ ਜਾਂ ਸੱਠ ਹੋਏਗੀ ਇਹਦੀ, ਠੀਕ ਹੈ ਜੀ। ਤੇ ਆਮ ਜਿਹੜੇ ਸਾਧਨ ਨੇ ਉਹ ਇੰਨੇ ਹੀ ਸਪੀਡ ਨਾਲ ਇੱਥੋਂ ਨਿਕਲਦੇ ਨੇ, ਚਾਹੇ ਉਹ ਗੱਡੀਆਂ ਵੀ ਆ ਰਹੀਆਂ ਨੇ ਇੱਥੋਂ ਲੰਘ ਰਹੀਆਂ ਨੇਗੀਆਂ। ਸਕੂਲ ਦਾ ਸਾਈਨ ਬੋਰਡ ਲੱਗਿਆ, ਸਕੂਲ ਜ਼ੋਨ ਹੈਗਾ। ਸਕੂਲ ਮਹਿਜ਼ ਇੱਥੋਂ ਬਾਹਲਾ ਨਹੀਂ, ਸ਼ਹੀਦ ਸੁਰਿੰਦਰ ਸਿੰਘ ਗੋਲਡੀ ਦੀ ਯਾਦ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ ਇਹ। ਇੱਥੋਂ ਮਹਿਜ਼ ਪੰਜਾਹ ਮੀਟਰ ਦੀ ਦੂਰੀ ਤੇ ਹੀ ਹੈ, ਸਾਰੇ ਜਿਹੜੇ ਵੀ ਇੱਥੋਂ ਲੰਘਦੇ ਨੇ ਉਹਨਾਂ ਨੂੰ ਪਤਾ ਹੀ ਹੈ। ਤੇ ਪਹਿਲੇ ਤਾਂ ਤੁਸੀਂ ਜੀ ਆਹ ਚੀਜ਼ ਦੇਖੋ, ਇਹ ਸਕੂਲ ਜ਼ੋਨ ਦਾ ਇੱਕ ਇੱਕ ਏਰੀਆ ਹੈ ਇੱਥੇ ਸਕੂਲ ਜ਼ੋਨ ਦਾ, ਇੰਟਰਲੌਕ ਬਕਾਇਦਾ ਟਾਇਲ ਲੱਗੀ ਹੋਈ ਹੈ ਤੇ ਇੱਥੇ ਤੁਸੀਂ ਦੇਖਿਆ ਹੋਊਗਾ ਤੀਹ ਦੀ ਸਪੀਡ ਲਿਖੀ ਹੋਈ ਹੈ, ਸਾਰਾ ਕੁਝ ਹੈ ਤੁਹਾਡੇ ਸਾਹਮਣੇ। ਹੁਣ ਇਹਦਾ ਹਾਲ ਤੁਸੀਂ ਦੇਖਦੇ ਹੋ ਇੱਥੇ ਵੀ ਇਹਦਾ ਹਾਲ ਕੀ ਹੈ। ਹੁਣ ਆਪਾਂ ਇਹਦੇ ਵਿੱਚ ਅੱਗੇ ਵੀ ਇਸ ਚੀਜ਼ ਉੱਪਰ ਆਪਾਂ ਗੱਲਬਾਤ ਕਰਾਂਗੇ। ਹੁਣ ਇਹ ਟੋਭਾ ਜਿਹੜਾ ਪਾਣੀ ਦੀ ਨਿਕਾਸੀ ਦੇ ਲਈ, ਰੋੜੀਆਂ ਪਿੰਡ ਦੀ ਪਾਣੀ ਦੀ ਨਿਕਾਸੀ ਦੇ ਲਈ ਇਹ ਟੋਭਾ ਬਣਾਇਆ ਗਿਆ ਸੀ। ਮੈਂ ਸਾਫ਼ ਕਰ ਦਵਾਂ, ਇੱਥੇ ਮੈਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਨਹੀਂ ਕਹਿ ਰਿਹਾ ਗੱਲ। ਜੇ ਉਹਨਾਂ ਨੂੰ ਲੱਗਦਾ ਹੋਊਗਾ ਕਿ ਭਾਈ ਉਹਨਾਂ ਦਾ ਵੀ ਕੋਈ ਰੋਲ ਹੈਗਾ ਇਸ ਗੱਲ ਦੇ ਵਿੱਚ, ਤਾਂ ਉਹ ਆਪਣੀ ਇਹ ਚੀਜ਼ ਨੂੰ ਜ਼ਰੂਰ ਧਿਆਨ ਵਿੱਚ ਲੈ ਕੇ ਆਉਣ, ਕਿਉਂਕਿ ਮੈਂ ਇੱਕ ਸ਼ੀਸ਼ਾ ਦਿਖਾਉਣ ਦਾ ਕੰਮ ਕਰ ਰਿਹਾ, ਨਾ ਕਿ ਮੈਂ ਕਿਸੇ ਦਾ ਵਿਰੋਧ ਜ਼ਾਹਰ ਕਰ ਰਿਹਾ ਇੱਥੇ। ਤੇ ਹੁਣ ਆਹ ਦੇਖੋ, ਆਹ ਕੂੜੇ ਦੇ ਢੇਰ ਲੱਗੇ ਹੋਏ ਨੇ। ਇਹ ਜਿਹੜੇ ਤੁਸੀਂ ਕਹੋਗੇ ਸਬਜ਼ੀਆਂ ਵਾਲੇ ਨੇ, ਉਹ ਦੇਖੋ ਆ ਆਲੂ ਪਏ ਨੇ, ਦੇਖੋ ਇਧਰ ਸੜੇ ਹੋਏ ਆਲੂ ਪਏ ਨੇ ਇਧਰ, ਠੀਕ ਹੈ ਜੀ। ਇਹ ਦੇਖ ਲਓ, ਆਹਾ ਇੱਧਰ ਤੁਸੀਂ ਹੋਰ ਵੀ ਚੀਜ਼ਾਂ ਦੇਖ ਪਾ ਰਹੇ ਹੋ, ਕੂੜਾ ਕਬਾੜ ਜਾਣੀ ਕਿ ਪੂਰਾ ਇੱਥੇ ਆ ਦਵਾਈਆਂ ਸਿੱਟੀਆਂ ਪਈਆਂ ਨੇ, ਸ਼ੀਸ਼ੀਆਂ ਨੇਗੀਆਂ ਮੈਡੀਕਲ ਸਟੋਰ ਤੋਂ ਕਿਸੇ ਤੋਂ ਇਹ ਆਈਆਂ ਹੋਣਗੀਆਂ।
ਜਾਂ ਹੋਰ ਵੀ ਬਹੁਤ ਕੁਝ ਹੈ। ਦੇਖੋ ਇੱਧਰ ਤੁਸੀਂ, ਪੂਰਾ ਅੰਬਾਰ ਲੱਗਿਆ ਪਿਆ ਇੱਧਰ, ਠੀਕ ਹੈ ਜੀ। ਸਕੂਲ ਮਹਿਜ ਇੱਥੋਂ ਮੈਂ ਫਿਰ ਦੁਬਾਰਾ ਦੁਹਰਾ ਦੇਣਾ, ਮਹਿਜ ਪੰਜਾਹ ਮੀਟਰ ਦੀ ਦੂਰੀ ਤੇ ਸਕੂਲ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਹੁਣ ਉਹ ਪਾਣੀ ਖੜਾ ਗੰਦਾ, ਗਾਦ ਜੰਮ ਚੁੱਕੀ ਹੈ ਤੇ ਉਹਦੇ ਵਿੱਚ ਮੱਛਰ ਵੀ ਪਨਪ ਰਿਹਾ ਵਾ ਤੇ ਡੇਂਗੂ ਜਾਂ ਚਿਕਨਗੁਨੀਆ ਵਗੈਰਾ ਬਿਮਾਰੀਆਂ ਹੋਣ ਦਾ ਖਤਰਾ ਬਣਿਆ ਹੋਇਆ। ਤੇ ਮੈਂ ਇੱਥੇ ਖੜ ਕੇ ਕਵਰ ਕਿਉਂ ਕਰ ਰਿਹਾ, ਇੱਕ ਕਾਰਨ ਕੀ ਆ? ਪਹਿਲੇ ਨੰਬਰ ਤੇ ਤਾਂ ਉਹ ਲੋਕ ਦੋਸ਼ੀ ਨੇ ਇਸ ਚੀਜ਼ ਦੇ ਜਿਹੜੇ ਲੋਕ ਇੱਥੇ ਕੂੜਾ ਸੁੱਟਦੇ ਨੇ। ਵੱਡੀ ਗੱਲ ਇਹ ਹੈ ਕਿ ਕੂੜਾ ਇੱਥੇ ਕਿਉਂ ਸੁੱਟਿਆ ਜਾਂਦਾ ਹੈ? ਕੂੜਾ ਸੁੱਟਣ ਦਾ ਕੋਈ ਸਪੌਟ ਨਹੀਂ ਆ। ਜਾਂ ਫਿਰ ਜਿਹੜੇ ਇੱਥੇ ਰੁਜ਼ਗਾਰ ਦੇ ਲਈ, ਚਾਹੇ ਉਹ ਕਿਸੇ ਵੀ ਜਗ੍ਹਾ ਤੋਂ ਆਉਂਦੇ ਨੇ ਮਲੌਦ ਦੇ ਵਿੱਚ, ਉਹ ਆਉਂਦੇ ਨੇ ਇੱਥੇ ਸਬਜ਼ੀਆਂ, ਨਾਰੀਅਲ ਦੇ ਛਿਲਕੇ ਹੋ ਗਏ ਜਾਂ ਹੋਰ ਬਹੁਤ ਕੁਛ ਹੈ। ਕਾ ਕਿਸੇ ਮਹਾਨ ਵਿਅਕਤੀ ਨੇ ਅਹ ਮੁਰਗੀਆਂ ਦਾ ਜਿਹੜਾ ਬਿੱਠਾਂ ਹੁੰਦੀਆਂ ਨੇ ਜਾਂ ਕੂੜਾ, ਆ ਦੇਖੋ ਆ ਸਾਰਾ ਸਿੱਟਿਆ ਪਿਆ ਇੱਥੇ। ਤੇ ਇਹ ਸ਼ਹਿਰ ਨਿਵਾਸੀਆਂ ਦਾ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਸਵਾਗਤ ਕਰਦਾ ਇਹ ਕੂੜਾ ਇੱਥੇ ਪਿਆ। ਹੁਣ ਪਹਿਲੀ ਗੱਲ ਤੇ ਮੈਂ ਲੋਕਾਂ ਨੂੰ ਜਿਹੜੇ ਇੱਥੇ ਸੁੱਟ ਕੇ ਜਾਂਦੇ ਨੇ, ਬੱਸ ਸਪੀਡ ਤੇ ਗਈ ਆ, ਸਪੀਡ ਤੀਹ ਦੀ ਹੈ ਇੱਥੇ, ਬੱਸ ਪੂਰੀ ਸਪੀਡ ਤੇ ਜਾ ਰਹੀ ਆ, ਆ ਵੀ ਸਾਧਨ ਸਪੀਡ ਤੇ ਜਾ ਰਹੇ ਨੇ, ਕੋਈ ਸਪੀਡ ਬ੍ਰੇਕਰ ਨਹੀਂ ਹੈਗਾ ਇਸ ਜਗ੍ਹਾ ਦੇ ਉੱਪਰ, ਨਾ ਕੋਈ ਇਸ ਤਰ੍ਹਾਂ ਦਾ ਇੱਕ ਬੈਰੀਕੇਟਿੰਗ ਕੀਤੀ ਗਈ ਹੈ ਕਿ ਇਹ ਸਕੂਲ ਜ਼ੋਨ ਹੈ ਇੱਕ ਤਰ੍ਹਾਂ ਦਾ। ਵੈਸੇ ਹੁਣ ਤਾਂ ਸਕੂਲ ਦਾ ਟਾਈਮ ਹੈ ਨਹੀਂਗਾ, ਮੈਂ ਆਪਣੇ ਮੁੱਦੇ ਤੋਂ ਨਾ ਭਟਕਾਂ। ਪਹਿਲੀ ਗੱਲ ਤੇ ਤਾਂ ਆਹ ਲੋਕ ਜਿਹੜੇ ਇੱਥੇ ਕੂੜਾ ਸੁੱਟਦੇ ਨੇ, ਪਹਿਲਾਂ ਤਾਂ ਉਹ ਦੋਸ਼ੀ ਨੇ ਇਸ ਗੱਲ ਦੇ ਵੀ ਕੂੜਾ ਅਸਲ ਦੇ ਵਿੱਚ ਸੁੱਟਣਾ ਕਿੱਥੇ ਹੈ। ਹੁਣ ਸ਼ਹਿਰ ਦੇ ਵਿੱਚ ਕੋਈ ਬੰਦਾ ਬਾਹਰੋਂ ਐਂਟਰ ਹੋ ਰਿਹਾ ਸਾਡੇ ਵਿੱਚ, ਕੋਈ ਖੰਨੇ ਨੂੰ ਲੰਘਣ ਵਾਲਾ ਜਾਂ ਕਿਤੇ ਨੂੰ ਵੀ, ਤਾਂ ਅਸੀਂ ਉਹਦਾ ਸਵਾਗਤ ਕਰ ਰਹੇ ਹਾਂ ਇੱਥੇ। ਦੂਸਰੀ ਗੱਲ, ਪ੍ਰਸ਼ਾਸਨ ਹੈ ਜਿਹੜਾ ਕਿਸੇ ਦੇ ਅਧੀਨ ਤਾਂ ਇਹ ਆਉਂਦਾ ਹੀ ਹੋਊਗਾ, ਕੋਈ ਤਾਂ ਕੋਈ ਤਾਂ ਹੋਊਗਾ ਬਾਲੀ ਵਾਰਸ ਦਾ ਇਸ ਜਗ੍ਹਾ ਦਾ, ਕੋਈ ਤਾਂ ਨਗਰ ਪੰਚਾਇਤ ਮਲੌਦ ਹੋ ਸਕਦੀ ਆ ਜਾਂ ਫਿਰ ਮਾਡਲ ਟਾਊਨ ਹੋ ਸਕਦਾ ਜਾਂ ਫਿਰ ਕੋਈ ਕਿਤੋਂ ਕੁਛ ਤਾਂ ਹੋਊਗਾ ਹੀ ਇੱਥੇ। ਪੰਜਾਬ ਸਰਕਾਰ ਦੀ ਤਾਂ ਇੱਥੇ ਕਿਸੇ ਦਾ ਕੋਈ ਰੋਲ ਹੋਊਗਾ ਕਿ ਨਹੀਂ ਹੋਊਗਾ ਇੱਥੇ? ਜਦੋਂ ਬਿਮਾਰੀਆਂ ਫੈਲ ਜਾਂਦੀਆਂ ਨੇ, ਉਹਦੇ ਨਾਲ ਬੰਦੇ ਮਰ ਜਾਂਦੇ ਨੇ, ਫਿਰ ਅਸੀਂ ਮੁਆਵਜ਼ਾ ਜ਼ਰੂਰ ਜਾਰੀ ਕਰ ਦਿੰਦੇ ਹਾਂ ਸਾਰਿਆਂ ਦੇ ਲਈ, ਪਰ ਕਿਤੇ ਨਾ ਕਿਤੇ ਜਿਹੜੀਆਂ ਆਹ ਚੀਜ਼ਾਂ ਨੇ ਗਰਾਊਂਡ ਲੈਵਲ ਤੇ, ਇਹਨਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਮੈਂ ਫਿਰ ਇੱਥੇ ਦੁਹਰਾ ਦਿੰਦਾ, ਮੈਂ ਕਿਸੇ ਇੱਕ ਵਿਅਕਤੀ ਵਿਸ਼ੇਸ਼, ਕਿਸੇ ਪਾਰਟੀ ਦਾ ਵਿਰੋਧ ਨਹੀਂ ਕਰ ਰਿਹਾ, ਕਿਉਂਕਿ ਬਹੁਤਿਆਂ ਨੂੰ ਇਹ ਮਿਰਚਾਂ ਲੱਗ ਜਾਂਦੀਆਂ ਨੇਗੀਆਂ ਵੀ ਹਾਂ ਸਾਡੀ ਪਾਰਟੀ ਖਿਲਾਫ ਜਾਂ ਸਾਡੇ ਖਿਲਾਫ ਇਹ ਬੰਦਾ ਪ੍ਰੋਪੋਗੈਂਡਾ ਕਰ ਰਿਹਾ ਵਾ, ਕਿਉਂਕਿ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਤੁਹਾਡੇ ਸਾਹਮਣੇ ਪ੍ਰਤੱਖ ਹੈ ਤੇ ਮੈਨੂੰ ਇੱਥੇ ਤੁਹਾਨੂੰ ਕੁਝ ਦੱਸਣ ਦੀ ਜਾਂ ਕੁਝ ਕਹਿਣ ਦੀ ਲੋੜ ਨਹੀਂ। ਸਾਰੇ ਸ਼ਹਿਰ ਵਸਨੀਕ ਇੱਥੋਂ ਲੰਘਦੇ ਨੇ ਤੇ ਮੈਂ ਪੱਤਰਕਾਰ ਹੋਣ ਦੇ ਨਾਤੇ ਇਹ ਮੁੱਦੇ ਨੇ ਜਿਹੜੇ ਇਹ ਚੁੱਕਦਾ ਰਵਾਂਗਾ ਤੇ ਇਸ ਸੰਬੰਧਿਤ ਅਧਿਕਾਰੀਆਂ ਨੂੰ ਮੈਂ ਹੱਥ ਬੰਨ੍ਹ ਕੇ ਅਪੀਲ ਕਰਦਾ ਵਾਂ, ਜੋ ਵੀ ਨੇ, ਚਾਹੇ ਉਹ ਨਗਰ ਕੌਂਸਲ ਦੇ ਅਧਿਕਾਰੀ ਨੇ, ਚਾਹੇ ਉਹ ਕਿਸੇ ਵੀ ਮਹਿਕਮੇ ਦੇ ਅਧਿਕਾਰੀ ਨੇ, ਕੋਈ ਤਾਂ ਹੋਣਗੇ ਪੋਲਿਊਸ਼ਨ ਕੋਡ ਉਹਦੇ ਕੰਟਰੋਲ ਬੋਰਡ ਦੇ ਹੋਣਗੇ ਕੋਈ ਇੱਥੇ, ਕੁਛ ਤਾਂ ਹੋਊਗਾ ਹੀ ਮਲੌਦ ਦੇ ਵਿੱਚ। ਉਹਨਾਂ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹਦਾ ਕੋਈ ਧਿਆਨ ਦਿੱਤਾ ਜਾਵੇ ਇਸ ਮਸਲੇ ਵੱਲ, ਜਾਂ ਇੱਥੇ ਕੋਈ ਪ੍ਰੋਪਰ ਕੋਈ ਇੰਟਰਲੌਕ ਟਾਈਲਾਂ ਦਾ ਕੁਝ ਬਣਾਇਆ ਜਾਵੇ, ਇੱਕ ਤਰ੍ਹਾਂ ਦਾ ਕੋਈ ਪ੍ਰੋਪਰ ਰਾਹ ਹੋਵੇ ਜਿਹਦੇ ਵਿੱਚ ਜਿੱਥੋਂ ਮਤਲਬ ਲੋਕ ਦੇਖ ਕੇ ਕੂੜਾ ਨਾ ਸੁੱਟਣ। ਹੁਣ ਇਹ ਜਗ੍ਹਾ ਹੀ ਗੰਦੀ ਪਈ ਹੈ, ਇਸ ਕਰਕੇ ਲੋਕ ਇੱਥੇ ਕੂੜਾ ਸੁੱਟ ਰਹੇ ਨੇ।